ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ ਦੀ ਰਾਸ਼ਟਰਪਤੀ ਚੋਣ 'ਚ ਡੈਮੋਕ੍ਰੈਟਿਕ ਪਾਰਟੀ ਦੇ ਉਮੀਦਵਾਰ kamala harris ਅਤੇ ਰਿਪਬਲਿਕਨ ਪਾਰਟੀ ਦੇ ਉਮੀਦਵਾਰ ਡੋਨਾਲਡ trump ਪ੍ਰੈਜ਼ੀਡੈਂਸ਼ੀਅਲ ਡਿਬੇਟ 'ਚ ਆਹਮੋ ਸਾਹਮਣੇ ਹੋਏ। ਦੋਵਾਂ ਉਮੀਦਵਾਰਾਂ ਨੇ ਦੋ ਹਜ਼ਾਰ ਚੌਵੀ ਦੀਆਂ ਰਾਸ਼ਟਰਪਤੀ ਚੋਣਾਂ ਲਈ ਮੁੱਖ ਮੁੱਦਿਆਂ ਤੇ ਪਹਿਲੀ ਵਾਰ ਬਹਿਸ ਕੀਤੀ। ਦਾ A B C News presidential debate ਕਰੀਬ ਨੱਬੇ ਮਿੰਟ ਤੱਕ ਚੱਲੀ। ਡਿਬੇਟ ਤੋਂ ਪਹਿਲਾਂ ਇੱਕ ਟੌਸ ਕੀਤਾ ਗਿਆ, ਜਿਸ ਵਿੱਚ ਇਹ ਤੈਅ ਕੀਤਾ ਗਿਆ ਕਿ ਦੋਵੇਂ ਉਮੀਦਵਾਰ ਕਿੱਥੇ-ਕਿੱਥੇ ਬੈਠਣਗੇ ਤੇ ਅਖੀਰ 'ਚ ਕੌਣ ਬੋਲੇਗਾ। ਡਿਬੇਟ ਦੀ ਸ਼ੁਰੂਆਤ ਕਰਦੇ ਹੋਏ ਕਮਲਾ ਨੇ ਟਰੰਪ ਦੀਆਂ ਆਰਥਿਕ ਨੀਤੀਆਂ ਤੇ ਨਿਸ਼ਾਨੇ ਕੱਸੇ। ਉੱਥੇ ਹੀ ਟਰੰਪ ਨੇ ਹੈਰਿਸ ਨੂੰ ਪੁੱਛਿਆ ਕਿ ਤੁਹਾਨੂੰ ਲੱਗਦਾ ਹੈ ਕਿ ਅਮਰੀਕਾ ਚਾਰ ਸਾਲ ਪਹਿਲਾਂ ਦੀ ਤੁਲਨਾ 'ਚ ਬਿਹਤਰ ਸਥਿਤੀ 'ਚ ਹੈ? ਇਸ ਤੇ kamala harris ਨੇ ਕਿਹਾ ਕਿ ਉਹ ਇੱਕ ਮੌਕਾ ਪ੍ਰਸਤ ਅਰਥ ਵਿਵਸਥਾ ਦੀ ਯੋਜਨਾ ਬਣਾ ਰਹੇ ਨੇ। ਹੈਰਿਸ ਨੇ ਕਿਹਾ ਕਿ ਟਰੰਪ ਪਿਛਲੀ ਵਾਰ ਦੀ ਤਰ੍ਹਾਂ ਹੀ ਅਰਬਪਤੀਆਂ ਤੇ ਵਪਾਰੀਆਂ ਨੂੰ ਟੈਕਸ 'ਚ ਛੂਟ ਦੇਣ ਦੀ ਯੋਜਨਾ ਬਣਾ ਰਹੇ ਨੇ। ਉਹਨਾਂ ਕਿਹਾ, ਟਰੰਪ ਜੋ ਕਹਿੰਦੇ ਨੇ ਉਸ ਦੀ ਆਲੋਚਨਾ ਸੋਲਾਂ ਨੋਬਲ ਪੁਰਸਕਾਰ ਜੇਤੂ ਅਰਥ ਸ਼ਾਸਤਰੀ ਕਰ ਚੁੱਕੇ ਨੇ ਤੇ ਉਹਨਾਂ ਦਾ ਮੰਨਣਾ ਹੈ ਕਿ ਜੇ ਇਹਨਾਂ ਨੂੰ ਲਾਗੂ ਕੀਤਾ ਗਿਆ ਤਾਂ ਅਗਲੇ ਸਾਲ ਮੰਦੀ ਆ ਜਾਵੇਗੀ। ਹੈਰਿਸ ਨੇ ਕਿਹਾ, ਡੋਨਲਡ ਟਰੰਪ ਸਾਨੂੰ ਮਹਾਮੰਦੀ ਤੋਂ ਬਾਅਦ ਦੇ ਸਭ ਤੋਂ ਬਦਤਰ ਦੌਰ ਬੇਰੁਜ਼ਗਾਰੀ 'ਚ ਛੱਡ ਗਏ ਸਨ। ਸਾਨੂੰ ਟਰੰਪ ਵੱਲੋਂ ਵਿਗਾੜੀ ਵਿਵਸਥਾ ਨੂੰ ਠੀਕ ਕਰਨਾ ਪਿਆ। ਹੈਰਿਸ ਨੇ ਪ੍ਰੋਜੈਕਟ ਦੋ ਹਜ਼ਾਰ ਪੱਚੀ ਨੂੰ ਖਤਰਨਾਕ ਯੋਜਨਾ ਦੱਸਿਆ ਤੇ ਕਿਹਾ ਕਿ ਜੇ ਟਰੰਪ ਆਉਂਦੇ ਨੇ ਤਾਂ ਉਹ ਉਸ ਨੂੰ ਲਾਗੂ ਕਰ ਦੇਣਗੇ। ਬਹਿਸ ਦੇ ਦੌਰਾਨ ਕਮਲਾ ਨੇ ਜਦੋਂ ਟਰੰਪ ਦੇ ਅਪਰਾਧਿਕ ਪਿਛੋਕੜ ਦੀ ਗੱਲ ਛੇੜੀ ਤਾਂ ਉਹਨਾਂ ਨੇ ਕਿਹਾ ਕਿ ਉਹ ਸਾਰੇ ਝੂਠੇ ਮੁਕੱਦਮੇ ਨੇ। ਦਾ A B C News presidential debate ਦੌਰਾਨ ਕੈਪੀਟਲ ਹਿੱਲ 'ਚ ਹੋਏ ਦੰਗਿਆਂ ਨੂੰ ਲੈ ਕੇ ਵੀ ਸਵਾਲ ਜਵਾਬ ਹੋਏ। ਇਹਨਾਂ ਦੰਗਿਆਂ 'ਚ ਟਰੰਪ ਦੀ ਭੂਮਿਕਾ ਬਾਰੇ ਪੁੱਛਿਆ ਗਿਆ ਕਿ ਕੀ ਉਹਨਾਂ ਨੇ ਹਮਲੇ ਤੋਂ ਪਹਿਲਾਂ ਵਾਈਟ ਹਾਊਸ 'ਚ ਆਪਣੇ ਭਾਸ਼ਣ 'ਚ ਆਪਣੇ ਸਮਰਥਕਾਂ ਨੂੰ ਕੈਪੀਟਲ ਤੱਕ ਮਾਰਚ ਕਰਨ ਲਈ ਕਿਹਾ ਤੇ ਟੀਵੀ ਤੇ ਹਮਲੇ ਨੂੰ ਦੇਖਿਆ ਗਿਆ। ਇਸ ਤੇ ਟਰੰਪ ਨੇ ਕਿਹਾ, ਮੇਰੇ ਭਾਸ਼ਣ 'ਚ ਹਿੰਸਾ ਭੜਕਾਉਣ ਬਾਰੇ ਕੁਝ ਨਹੀਂ ਕਿਹਾ ਗਿਆ ਸੀਗਾ। ਇਸ ਤੇ ਬਹਿਸ ਦੇ ਮੇਜ਼ਬਾਨ ਨੇ ਉਹਨਾਂ ਨੂੰ ਪੁੱਛਿਆ, ਤੁਸੀਂ ਜੋ ਉਸ ਦਿਨ ਕੀਤਾ ਉਸ ਲਈ ਕੀ ਤੁਹਾਨੂੰ ਪਛਤਾਵਾ ਏ? ਟਰੰਪ ਨੇ ਪਲਟਵਾਰ ਕਰਦੇ ਹੋਏ ਕਿਹਾ ਕਿ ਮੇਰਾ ਇਸ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਬਸ ਇਹੀ ਹੈ ਕਿ ਉਹਨਾਂ ਨੇ ਮੈਨੂੰ ਭਾਸ਼ਣ ਦੇਣ ਲਈ ਕਿਹਾ ਸੀ। ਉਹਨਾਂ ਨੇ ਇਸ ਲਈ ਸੁਰੱਖਿਆ ਪ੍ਰਬੰਧਾਂ ਦੀ ਹੋਈ ਅਣਦੇਖੀ ਲਈ ਡੈਮੋਕ੍ਰੈਟਿਕ ਪਾਰਟੀ ਦੀ ਲੀਡਰ ਨੈਂਸੀ ਪੇਲੋਸੀ ਦੀ ਜ਼ਿੰਮੇਵਾਰੀ ਦਿੱਤੀ। ਦੇਖਿਆ ਗਿਆ ਕਿ ਕਮਲਾ ਬਹਿਸ 'ਚ ਜ਼ਿਆਦਾਤਰ ਸਮਾਂ ਟਰੰਪ ਦੀਆਂ ਅੱਖਾਂ 'ਚ ਸਿੱਧਾ ਦੇਖ ਰਹੇ ਸਨ। ਉਹ ਇਸ਼ਾਰਿਆਂ ਨਾਲ ਹੀ ਟਰੰਪ ਦੇ ਦਾਅਵਿਆਂ ਨੂੰ ਬੇਬੁਨਿਆਦ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਸਨ। ਦੂਜੇ ਪਾਸੇ ਟਰੰਪ ਕਮਲਾ ਤੋਂ ਅੱਖਾਂ ਬਚਾ ਕੇ ਗੱਲ ਕਰ ਰਹੇ ਸਨ। ਉਹ ਆਪਣੇ ਜਾਣੇ ਪਛਾਣੇ ਅੰਦਾਜ਼ 'ਚ ਕਮਲਾ ਵੱਲ ਉਂਗਲ ਚੁੱਕ ਕੇ ਆਪਣੀ ਗੱਲ ਕਰ ਰਹੇ ਸਨ। ਟਰੰਪ ਨੂੰ ਪੁੱਛਿਆ ਗਿਆ ਕਿ ਉਹ ਗਾਜ਼ਾ 'ਚ ਜੰਗਬੰਦੀ ਕਰਕੇ ਹਮਾਸ ਵੱਲੋਂ ਬੰਦੀ ਬਣਾਏ ਲੋਕਾਂ ਨੂੰ ਕਿਵੇਂ ਰਿਹਾ ਕਰਵਾਉਣਗੇ। ਟਰੰਪ ਨੇ ਕਿਹਾ ਕਿ ਜੇ ਉਹ ਰਾਸ਼ਟਰਪਤੀ ਹੁੰਦੇ ਤਾਂ ਤਣਾਅ ਸ਼ੁਰੂ ਹੀ ਨਹੀਂ ਹੋਣਾ ਸੀ। ਇਸ ਦੌਰਾਨ ਰੂਸ ਯੂਕਰੇਨ ਦੀ ਜੰਗ ਨੂੰ ਲੈ ਕੇ ਵੀ ਬਹਿਸ ਹੋਈ। ਜਦੋਂ ਟਰੰਪ ਨੂੰ ਪੁੱਛਿਆ ਗਿਆ ਕਿ ਕੀ ਤੁਸੀਂ ਚਾਹੁੰਦੇ ਹੋ ਯੂਕਰੇਨ ਜੰਗ ਜਿੱਤੇ, ਤਾਂ ਉਹਨਾਂ ਨੇ ਜਵਾਬ ਦਿੰਦਿਆਂ ਕਿਹਾ, ਮੈਂ ਚਾਹੁੰਦਾ ਹਾਂ ਜੰਗ ਰੁਕ ਜਾਵੇ।
ਟਰੰਪ ਨੇ kamala harris ਨੂੰ ਹੁਣ ਤੱਕ ਦੀ ਸਭ ਤੋਂ ਮਾੜੀ ਉਪ ਰਾਸ਼ਟਰਪਤੀ ਕਿਹਾ। ਉਹਨਾਂ ਨੇ ਦਾਅਵਾ ਕੀਤਾ ਕਿ ਉਹ ਹਮਲੇ ਤੋਂ ਪਹਿਲਾਂ ਯੂਕਰੇਨ ਤੇ ਰੂਸ ਵਿਚਾਲੇ ਗੱਲਬਾਤ ਕਰਕੇ ਜੰਗ ਰੋਕਣ 'ਚ ਅਸਫਲ ਰਹੇ ਨੇ। kamala harris ਤੇ ਡੋਨਲਡ ਟਰੰਪ ਦਰਮਿਆਨ ਹੋਈ ਇਸ ਤਿੱਖੀ ਬਹਿਸ 'ਚ ਦੋਵਾਂ ਉਮੀਦਵਾਰਾਂ ਨੇ ਅਰਥ ਵਿਵਸਥਾ, immigration, ਗਰਭਪਾਤ ਕਾਨੂੰਨ, ਰਿਹਾਇਸ਼, ਨੌਕਰੀਆਂ, ਵਿਦੇਸ਼ ਨੀਤੀ ਸਮੇਤ ਦਸ ਵੱਡੇ ਮੁੱਦਿਆਂ ਤੇ ਬਹਿਸ ਕੀਤੀ। ਟਰੰਪ ਨੇ immigration ਦਾ ਮੁੱਦਾ ਉਠਾਉਂਦੇ ਹੋਏ ਕਿਹਾ, ਮਹਿੰਗਾਈ ਨਾਲ ਦੁਨੀਆ ਭਰ ਤੋਂ ਲੱਖਾਂ ਲੋਕ ਸਾਡੇ ਦੇਸ਼ ਆ ਰਹੇ ਨੇ, ਉਹ ਸਾਡੀਆਂ ਨੌਕਰੀਆਂ ਲੈ ਰਹੇ ਨੇ ਜੋ ਵਰਤਮਾਨ 'ਚ ਅਫਰੀਕੀ ਅਮਰੀਕਨਾਂ ਦੁਆਰਾ ਰੱਖੀਆਂ ਗਈਆਂ ਨੇ। ਬਹਿਸ 'ਚ ਟਰੰਪ ਨੇ ਇਹ ਵੀ ਦਾਅਵਾ ਕੀਤਾ ਕਿ ਦੇਸ਼ 'ਚ ਅਪਰਾਧ ਦਰ ਵੱਧ ਰਹੀ ਹੈ ਕਿਉਂਕਿ ਪ੍ਰਵਾਸੀ ਜੇਲ੍ਹਾਂ ਅਤੇ ਮਾਨਸਿਕ ਸ਼ਰਨ ਤੋਂ ਇੱਥੇ ਆ ਰਹੇ ਨੇ। ਉਸਨੇ ਕਮਲਾ ਦੀਆਂ ਆਰਥਿਕ ਨੀਤੀਆਂ ਤੇ ਪ੍ਰਵਾਸੀਆਂ ਬਾਰੇ ਉਸਦੇ ਰੁਖ ਦਾ ਵਿਰੋਧ ਕੀਤਾ। ਟਰੰਪ ਨੇ ਕਮਲਾ ਤੇ ਨਿੱਜੀ ਤੌਰ ਤੇ ਵੀ ਹਮਲਾ ਕੀਤਾ ਤੇ ਕਿਹਾ ਕਿ ਉਹ ਮਾਰਕਸਵਾਦੀ ਹੈ, ਉਸਦੇ ਪਿਤਾ ਮਾਰਕਸਵਾਦੀ ਸਨ। ਇਸ ਤੇ ਕਮਲਾ ਮੁਸਕਰਾਉਂਦੀ ਨਜ਼ਰ ਆਈ। ਇਸ ਤੇ ਕਮਲਾ ਨੇ ਜਵਾਬ ਦਿੱਤਾ ਤੇ ਕਿਹਾ, ਤੁਸੀਂ ਉਹੀ ਪੁਰਾਣੀ ਕਹਾਣੀ ਸੁਣਾਉਣ ਜਾ ਰਹੇ ਹੋ, ਝੂਠ ਅਤੇ ਸ਼ਿਕਾਇਤਾਂ ਦਾ ਡੱਬਾ। ਕਮਲਾ ਨੇ ਕਿਹਾ, ਟਰੰਪ immigration ਨਾਲ ਜੁੜੀਆਂ ਸਮੱਸਿਆਵਾਂ ਲਈ ਜ਼ਿੰਮੇਵਾਰ ਨੇ। ਰਿਪਬਲਿਕਨਜ਼ ਨੇ immigration ਨਾਲ ਸੰਬੰਧਿਤ ਬਿੱਲ ਦਾ ਵਿਰੋਧ ਕੀਤਾ, ਕਾਂਗਰਸ 'ਚ ਇਸ ਬਿੱਲ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਟਰੰਪ ਨੇ ਆਪਣੇ ਲੋਕਾਂ ਨੂੰ ਬੁਲਾਇਆ ਤੇ ਉਹਨਾਂ ਨੂੰ ਅਜਿਹਾ ਕਰਨ ਲਈ ਕਿਹਾ ਕਿਉਂਕਿ ਉਹ ਨਹੀਂ ਚਾਹੁੰਦੇ ਕਿ ਸਮੱਸਿਆ ਖਤਮ ਹੋਵੇ। ਉਹਨਾਂ ਕਿਹਾ, ਸਾਡੇ ਕੋਲ ਸਾਬਕਾ ਰਾਸ਼ਟਰਪਤੀ ਦੇ ਰੂਪ 'ਚ ਅਜਿਹਾ ਵਿਅਕਤੀ ਹੈ ਜੋ ਸਮੱਸਿਆ ਨੂੰ ਹੱਲ ਕਰਨ ਦੀ ਬਜਾਏ ਉਸ ਤੇ ਚੱਲਣ ਨੂੰ ਤਰਜੀਹ ਦਿੰਦਾ ਹੈ। ਇਸ ਤੇ ਟਰੰਪ ਨੇ ਕਿਹਾ ਕਿ ਸਾਡੇ ਦੇਸ਼ 'ਚ ਹਰ ਰੋਜ਼ ਹਜ਼ਾਰਾਂ ਦੀ ਗਿਣਤੀ 'ਚ ਅਪਰਾਧੀ ਆ ਰਹੇ ਨੇ, ਉਹ ਲੋਕਾਂ ਦੇ ਪਾਲਤੂ ਜਾਨਵਰ ਖਾਂਦੇ ਨੇ। ਟਰੰਪ ਨੇ ਕਿਹਾ, ਅਸੀਂ ਟੀਵੀ ਤੇ ਲੋਕਾਂ ਨੂੰ ਇਹ ਕਹਿੰਦੇ ਸੁਣਿਆ ਕਿ ਪ੍ਰਵਾਸੀਆਂ ਨੇ ਆਪਣੇ ਕੁੱਤਿਆਂ ਨੂੰ ਚੁੱਕ ਲਿਆ ਤੇ ਉਹਨਾਂ ਨੂੰ ਪਕਾਇਆ ਤੇ ਖਾਧਾ। ਕਮਲਾ ਨੇ ਪਲਟਵਾਰ ਕਰਦੇ ਹੋਏ ਕਿਹਾ, ਟਰੰਪ ਮੁਤਾਬਕ ਪ੍ਰਵਾਸੀ ਪਾਲਤੂ ਜਾਨਵਰ ਖਾਂਦੇ ਨੇ। ਹੁਣ ਉਹ ਬਹਿਸ ਨੂੰ ਚਰਮ ਪੱਧਰ ਤੱਕ ਲੈ ਕੇ ਜਾ ਰਹੇ ਨੇ। ਕਮਲਾ ਨੇ ਯਾਦ ਦਿਵਾਇਆ ਕਿ ਜਦੋਂ joe biden ਨੇ ਸਰਕਾਰ ਸੰਭਾਲੀ ਤਾਂ ਟਰੰਪ ਨੇ ਆਰਥਿਕਤਾ ਨੂੰ ਕਿਸ ਹਾਲਤ 'ਚ ਛੱਡ ਦਿੱਤਾ ਸੀਗਾ। ਕਮਲਾ ਨੇ ਕਿਹਾ ਕਿ ਟਰੰਪ ਨੇ ਸਾਡੇ ਲਈ ਇਤਿਹਾਸਕ ਮੰਦੀ ਛੱਡੀ, ਦੇਸ਼ 'ਚ ਇਤਿਹਾਸਕ ਬੇਰੁਜ਼ਗਾਰੀ ਦਰ ਰਹਿ ਗਈ, ਮਾੜੀ ਸਿਹਤ ਪ੍ਰਣਾਲੀ ਛੱਡੀ, ਅਸੀਂ ਟਰੰਪ ਦੀ ਗੜਬੜੀ ਨੂੰ ਠੀਕ ਕਰ ਦਿੱਤਾ। ਕਮਲਾ ਨੇ ਕਿਹਾ ਕਿ ਨੋਬਲ ਜੇਤੂਆਂ ਦਾ ਮੰਨਣਾ ਹੈ ਕਿ ਟਰੰਪ ਦੀ ਯੋਜਨਾ ਦੇਸ਼ ਨੂੰ ਮਹਿੰਗਾਈ ਵੱਲ ਲਿਜਾ ਰਹੀ ਹੈ। ਟਰੰਪ ਕੋਲ ਅਮਰੀਕੀ ਲੋਕਾਂ ਲਈ ਕੋਈ ਯੋਜਨਾ ਨਹੀਂ। ਉਹਨਾਂ ਨੇ ਪ੍ਰੋਜੈਕਟ ਪੱਚੀ ਦਾ ਵੀ ਜ਼ਿਕਰ ਕੀਤਾ। ਟਰੰਪ ਨੇ ਕਮਲਾ ਦੇ ਦੋਸ਼ਾਂ ਦਾ ਜਵਾਬ ਦਿੰਦੇ ਹੋਏ ਕਿਹਾ ਕਿ ਮੇਰੀ ਯੋਜਨਾ ਬਹੁਤ ਵਧੀਆ ਹੈ, ਇਸ ਨਾਲ ਲੋਕਾਂ ਨੂੰ ਰੁਜ਼ਗਾਰ ਮਿਲੇਗਾ, ਅਮਰੀਕਾ ਤਰੱਕੀ ਵੱਲ ਵਧੇਗਾ। ਕਮਲਾ ਕੋਲ ਕੋਈ ਯੋਜਨਾ ਨਹੀਂ ਹੈ, ਉਹ biden ਦੀ ਯੋਜਨਾ ਦੀ ਨਕਲ ਕਰਦੇ ਨੇ। ਟਰੰਪ ਨੇ ਪ੍ਰੋਜੈਕਟ ਦੋ ਹਜ਼ਾਰ ਵੀਹ ਤੋਂ ਵੀ ਦੂਰੀ ਬਣਾ ਲਈ। ਉਹਨਾਂ ਕਿਹਾ ਕਿ ਕਮਲਾ ਦੇ ਦੋਸ਼ ਝੂਠੇ ਨੇ, ਮੈਂ ਕਦੇ ਵੀ ਪ੍ਰੋਜੈਕਟ ਪੱਚੀ ਨਹੀਂ ਪੜ੍ਹਿਆ ਅਤੇ ਕਦੀ ਨਹੀਂ ਪੜ੍ਹਾਂਗਾ। ਇਹ ਹੈਰੀਟੇਜ ਫਾਊਂਡੇਸ਼ਨ ਦਾ ਇੱਕ ਪ੍ਰੋਜੈਕਟ ਹੈ ਜਿਸ ਨੂੰ ਉਸ ਦੇ ਦਰਜਨਾਂ ਸਾਬਕਾ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਤਿਆਰ ਕੀਤਾ ਸੀ। ਮੈਂ ਇਸ ਨੂੰ ਪੜ੍ਹਿਆ ਨਹੀਂ ਹੈ, ਮੈਂ ਇਸ ਨੂੰ ਜਾਣਬੁੱਝ ਕੇ ਨਹੀਂ ਪੜ੍ਹਨਾ ਚਾਹੁੰਦਾ, ਮੈਂ ਇਸ ਨੂੰ ਨਹੀਂ ਪੜ੍ਹਾਂਗਾ। ਟਰੰਪ ਤੋਂ ਗਰਭਪਾਤ ਨੂੰ ਲੈ ਕੇ ਸਵਾਲ ਕੀਤੇ ਗਏ ਸਨ। ਟਰੰਪ ਨੂੰ ਪੁੱਛਿਆ ਗਿਆ ਸੀ, ਤੁਸੀਂ ਕਿਹਾ ਸੀ ਕਿ ਤੁਸੀਂ ਛੇ ਹਫ਼ਤਿਆਂ ਬਾਅਦ ਵੀ ਗਰਭਪਾਤ ਦੀ ਇਜਾਜ਼ਤ ਦਿਓਗੇ, ਪਰ ਫਿਰ ਤੁਸੀਂ ਆਪਣਾ ਬਿਆਨ ਵਾਪਸ ਲੈ ਲਿਆ। ਇਸ ਸਵਾਲ ਤੇ ਟਰੰਪ ਨੇ ਆਪਣੇ ਫੈਸਲੇ ਦਾ ਬਚਾਅ ਕੀਤਾ। ਉਹਨਾਂ ਕਿਹਾ, ਡੈਮੋਕ੍ਰੈਟਿਕ ਪਾਰਟੀ ਗਰਭ ਅਵਸਥਾ ਦੇ ਨੌਵੇਂ ਮਹੀਨੇ ਗਰਭਪਾਤ ਦਾ ਅਧਿਕਾਰ ਦੇਣਾ ਚਾਹੁੰਦੀ ਹੈ। ਵਰਜੀਨੀਆ ਦੇ ਸਾਬਕਾ ਗਵਰਨਰ ਨੇ ਕਿਹਾ ਸੀ ਕਿ ਅਸੀਂ ਦੇਖਾਂਗੇ ਕਿ ਬੱਚੇ ਦੇ ਜਨਮ ਤੋਂ ਬਾਅਦ ਉਸ ਦਾ ਕੀ ਕਰਨਾ ਹੈ, ਜੇ ਲੋੜ ਪਈ ਤਾਂ ਉਸ ਨੂੰ ਮਾਰ ਦਿੱਤਾ ਜਾਵੇਗਾ। ਇਸ ਲਈ ਮੈਂ ਗਰਭਪਾਤ ਤੇ ਆਪਣਾ ਰੁਖ ਬਦਲ ਲਿਆ। ਉਸਨੇ ਕਿਹਾ ਕਿ ਡੈਮੋਕ੍ਰੇਟਸ ਆਪਣੀਆਂ ਗਰਭਪਾਤ ਨੀਤੀਆਂ 'ਚ ਕੱਟੜਪੰਥੀ ਨੇ। ਹਾਲਾਂਕਿ ਉਸਨੇ ਇਹ ਵੀ ਕਿਹਾ ਕਿ ਉਸ ਦਾ ਮੰਨਣਾ ਹੈ ਕਿ ਗਰਭਪਾਤ ਇੱਕ ਰਾਜ ਦਾ ਮੁੱਦਾ ਹੋਣਾ ਚਾਹੀਦਾ ਹੈ। ਕਮਲਾ ਨੇ ਕਿਹਾ ਕਿ ਟਰੰਪ ਸਿਰਫ ਝੂਠ ਬੋਲ ਰਹੇ ਨੇ। ਟਰੰਪ ਦੇ ਕਾਰਨ ਅੱਜ ਅਮਰੀਕਾ ਦੇ ਵੀਹ ਰਾਜਾਂ 'ਚ ਗਰਭਪਾਤ ਤੇ ਪਾਬੰਦੀ ਹੈ। ਇਸ ਕਾਰਨ ਬਲਾਤਕਾਰ ਪੀੜਤਾਂ ਨੂੰ ਆਪਣੇ ਲਈ ਫੈਸਲੇ ਲੈਣ 'ਚ ਦਿੱਕਤ ਆ ਰਹੀ ਹੈ। ਜੇਕਰ ਟਰੰਪ ਰਾਸ਼ਟਰਪਤੀ ਬਣਦੇ ਨੇ ਤਾਂ ਉਹ ਗਰਭਪਾਤ ਤੇ ਪਾਬੰਦੀ ਲਗਾ ਦੇਣਗੇ। ਕਮਲਾ ਨੇ ਕਿਹਾ ਕਿ ਸਰਕਾਰ ਜਾਂ ਟਰੰਪ ਔਰਤਾਂ ਨੂੰ ਇਹ ਨਹੀਂ ਦੱਸ ਸਕਦੇ ਕਿ ਉਹਨਾਂ ਨੂੰ ਆਪਣੇ ਸਰੀਰ ਨਾਲ ਕੀ ਕਰਨਾ ਚਾਹੀਦਾ ਹੈ। ਮੈਂ ਯਕੀਨੀ ਤੌਰ ਤੇ ਆਪਣੇ ਕਾਰਜਕਾਲ ਦੌਰਾਨ ਗਰਭਪਾਤ ਦੀ ਇਜਾਜ਼ਤ ਦੇਣ ਲਈ ਬਿੱਲ ਤੇ ਦਸਤਖਤ ਕਰਾਂਗੀ। ਕੈਨੇਡਾ ਤੇ ਅਮਰੀਕਾ ਪੁਲਿਸ ਵੱਲੋਂ ਨਸ਼ਾ ਤਸਕਰੀ ਦੇ ਮਾਮਲੇ 'ਚ ਚਾਰ ਪੰਜਾਬੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਬੀਤੇ ਕੁਝ ਦਿਨਾਂ 'ਚ ਦੋ ਵੱਖ-ਵੱਖ ਕੇਸਾਂ 'ਚ ਕਰਨਪ੍ਰੀਤ ਸਿੰਘ, ਜਸ਼ਨਪ੍ਰੀਤ ਸਿੰਘ, ਇਕਬਾਲ ਸਿੰਘ ਵਿਰਕ ਅਤੇ ਰਣਜੀਤ ਸਿੰਘ ਰੋਵਲ ਦੀ ਗ੍ਰਿਫਤਾਰੀ ਹੋਈ ਹੈ। ਜਾਣਕਾਰੀ ਮੁਤਾਬਕ ਓਨਟਾਰੀਓ ਦੀ ਪੁਲਿਸ ਨੇ ਟੋਰਾਂਟੋ ਨੇੜੇ ਕਨੇਰਾ ਵਿਖੇ ਜਸ਼ਨਪ੍ਰੀਤ ਸਿੰਘ ਤੇ ਕਰਨਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ। ਇਹਨਾਂ ਦੀ ਉਮਰ ਮਸਾਂ ਹੀ ਵੀਹ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਉਹਨਾਂ ਦੀ ਗੱਡੀ 'ਚੋਂ ਫੈਂਟਾਨਿਲ ਦੀਆਂ ਪੁੜੀਆਂ ਮਿਲੀਆਂ ਨੇ, ਜਿਨ੍ਹਾਂ ਦੀ ਕੀਮਤ ਚਾਰ ਲੱਖ ਡਾਲਰ ਦੇ ਕਰੀਬ ਦੱਸੀ ਜਾ ਰਹੀ ਹੈ। ਪੁਲਿਸ ਮੁਤਾਬਕ ਇਹ ਨਸ਼ੇ ਦੀਆਂ ਪੁੜੀਆਂ ਆਲੇ ਦੁਆਲੇ ਦੇ ਪਿੰਡਾਂ 'ਚ ਵੇਚੀਆਂ ਜਾਣੀਆਂ ਸਨ। ਇਸੇ ਤਰ੍ਹਾਂ ਕੈਨੇਡਾ ਤੇ ਅਮਰੀਕਾ ਦੀ ਸਰਹੱਦ ਤੇ ਇਕਬਾਲ ਅਤੇ ਰਣਜੀਤ ਦੇ ਟਰੱਕ 'ਚੋਂ ਸੈਂਤੀ ਪੁਆਇੰਟ ਪੰਜ ਲੱਖ ਡਾਲਰ ਦੇ ਮੁੱਲ ਦੀ ਕੋਕੀਨ ਮਿਲਣ ਤੋਂ ਬਾਅਦ ਅਮਰੀਕੀ ਅਧਿਕਾਰੀਆਂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਉਹ ਕੈਨੇਡਾ ਦੇ ਰਹਿਣ ਵਾਲੇ ਨੇ ਤੇ ਮਿਸ਼ੀਗਨ ਤੋਂ ਬਲੂ ਵਾਟਰ ਬ੍ਰਿਜ ਰਾਹੀਂ ਸਾਰਨੀਆਂ ਵੱਲ ਜਾ ਰਹੇ ਸਨ। ਕਸਟਮਜ਼ ਅਧਿਕਾਰੀਆਂ ਨੇ ਉਹਨਾਂ ਦਾ ਟਰੱਕ ਰੋਕ ਕੇ ਤਲਾਸ਼ੀ ਲਈ ਤਾਂ ਟਰੱਕ 'ਚੋਂ ਇੱਕ ਕੁਇੰਟਲ ਤੋਂ ਵੱਧ ਕੋਕੀਨ ਦੀਆਂ ਇੱਕ ਸੌ ਪੰਦਰਾਂ ਇੱਟਾਂ ਦੇ ਭਰੇ ਹੋਏ ਸਤਾਈ ਬੈਗ ਮਿਲੇ ਨੇ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇਕਬਾਲ ਤੇ ਰਣਜੀਤ ਵੱਡੇ ਪੱਧਰ ਤੇ ਨਸ਼ੇ ਦੇ ਧੰਦੇ 'ਚ ਸ਼ਾਮਲ ਨੇ। ਦੋਵਾਂ ਨੂੰ ਮੌਕੇ ਤੇ ਗ੍ਰਿਫਤਾਰ ਕਰਕੇ ਅਦਾਲਤ 'ਚ ਪੇਸ਼ ਕੀਤਾ ਜਾ ਚੁੱਕਾ ਹੈ। ਇਸ ਤੋਂ ਇਲਾਵਾ ਦੋ ਕੁ ਮਹੀਨੇ ਪਹਿਲਾਂ ਵੀ ਅਮਰੀਕਾ ਤੇ ਕੈਨੇਡਾ ਦੀ ਸਰਹੱਦ ਉੱਪਰ ਬਣੇ ਇਸੇ ਪੁਲ ਤੇ ਪੰਜਾਬੀ ਨੌਜਵਾਨ ਜਸਦੀਪ ਬਰਾੜ ਕੋਲੋਂ ਇੱਕ ਕਿਲੋ ਕੋਕੀਨ ਬਰਾਮਦ ਹੋਈ ਸੀ। ਪੁਲਿਸ ਵੱਲੋਂ ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਸੀ। ਮੰਗਲਵਾਰ ਨੂੰ ਗਲੋਬਲ ਬੈਂਚਮਾਰਕ ਬ੍ਰੈਂਟ ਤੇਲ ਦੀਆਂ ਕੀਮਤਾਂ ਦਸੰਬਰ ਦੋ ਹਜ਼ਾਰ ਇੱਕੀ ਤੋਂ ਬਾਅਦ ਪਹਿਲੀ ਵਾਰ ਸੱਤਰ ਡਾਲਰ ਪ੍ਰਤੀ ਬੈਰਲ ਤੋਂ ਹੇਠਾਂ ਡਿੱਗ ਗਈਆਂ, ਕਿਉਂਕਿ ਓਪੇਕ ਨੇ ਦੋ ਮਹੀਨਿਆਂ 'ਚ ਦੂਜੀ ਵਾਰ ਆਪਣੀ ਮੰਗ ਘੱਟ ਹੋਣ ਦੀ ਗੱਲ ਆਖੀ ਹੈ। ਬ੍ਰੈਂਟ ਉਣੱਤਰ ਪੁਆਇੰਟ ਅੱਠ ਡਾਲਰ ਪ੍ਰਤੀ ਬੈਰਲ ਦੇ ਹੇਠਲੇ ਪੱਧਰ ਤੇ ਪਹੁੰਚ ਗਿਆ, ਜੋ ਕਿ ਦੋ ਦਸੰਬਰ ਦੋ ਹਜ਼ਾਰ ਇੱਕੀ ਤੋਂ ਬਾਅਦ ਸਭ ਤੋਂ ਘੱਟ ਹੈ, ਜਦਕਿ ਯੂਐਸ ਕੱਚੇ ਤੇਲ ਦਾ ਵਪਾਰ ਚਾਰ ਮਈ ਦੋ ਹਜ਼ਾਰ ਤੇਈ ਤੋਂ ਬਾਅਦ ਸਭ ਤੋਂ ਘੱਟ ਪੈਂਹਠ ਇਸ਼ਾਰੀਆ ਬਿਆਸੀ ਡਾਲਰ ਪ੍ਰਤੀ ਬੈਰਲ ਹੋ ਗਿਆ ਹੈ। ਓਪੇਕ ਹੁਣ ਦੋ ਹਜ਼ਾਰ ਚੌਵੀ 'ਚ ਪ੍ਰਤੀ ਦਿਨ ਲਗਭਗ ਦੋ ਮਿਲੀਅਨ ਬੈਰਲ ਦੀ ਮੰਗ ਵਧਣ ਦੀ ਉਮੀਦ ਕਰ ਰਿਹਾ ਹੈ, ਜੋ ਕਿ ਇਸ ਦੇ ਪਿਛਲੇ ਅਨੁਮਾਨ ਨਾਲੋਂ ਕੁਝ ਅੱਸੀ ਕੁ ਹਜ਼ਾਰ ਬੀ ਪੀ ਡੀ ਘੱਟ ਹੈ। ਤੇਲ ਉਤਪਾਦਕਾਂ ਦਾ ਸਮੂਹ ਅਗਲੇ ਸਾਲ ਇੱਕ ਪੁਆਇੰਟ ਸੱਤ ਮਿਲੀਅਨ ਬੀ ਪੀ ਡੀ ਦੀ ਮੰਗ ਦਾ ਵਾਧਾ ਵੇਖ ਰਿਹਾ ਹੈ, ਜੋ ਅਸਲ 'ਚ ਅਨੁਮਾਨਿਤ ਨਾਲੋਂ ਕੁਝ ਚਾਲੀ ਕੁ ਹਜ਼ਾਰ B P D ਘੱਟ ਹੈ। ਦੁਨੀਆ ਦੇ ਸਭ ਤੋਂ ਵੱਡੇ ਕੱਚੇ ਦਰਾਮਦਕਾਰ ਚੀਨ 'ਚ ਖਪਤ 'ਚ ਨਰਮੀ ਕਾਰਨ ਓਪੇਕ ਨੇ ਅਗਸਤ 'ਚ ਆਪਣੀ ਮੰਗ ਦੇ ਦ੍ਰਿਸ਼ਟੀਕੋਣ 'ਚ ਕਟੌਤੀ ਕੀਤੀ ਸੀ। ਚੀਨ ਵਿੱਚ ਮੰਗ ਨਰਮ ਹੋਣ ਬਾਰੇ ਚਿੰਤਾਵਾਂ, ਕਿਉਂਕਿ ਹੁਣ ਮਹੀਨਿਆਂ ਤੋਂ ਤੇਲ ਬਾਜ਼ਾਰ 'ਚ ਇਲੈਕਟ੍ਰਿਕ ਵਾਹਨਾਂ ਦੀ ਵਿਕਰੀ 'ਚ ਵਾਧਾ ਹੋਇਆ ਹੈ। ਮੋਰਗਨ ਸਟੈਨਲੀ ਅਤੇ ਹੋਰ ਮਾਰਕੀਟ ਵਿਸ਼ਲੇਸ਼ਕਾਂ ਨੇ ਦੋ ਹਜ਼ਾਰ ਪੱਚੀ ਲਈ ਸਰਪਲਸ ਦੀ ਭਵਿੱਖਬਾਣੀ ਕਰਨ ਦੇ ਨਾਲ ਓਪੇਕ ਪਲੱਸ ਦਸੰਬਰ 'ਚ ਉਤਪਾਦਨ ਵਧਾਉਣ ਦੀ ਵੀ ਉਮੀਦ ਕੀਤੀ ਹੈ। ਅਮਰੀਕੀ ਬਾਜ਼ਾਰ 'ਚ ਕੱਚੇ ਤੇਲ ਦੀਆਂ ਕੀਮਤਾਂ ਘਟਣ ਨਾਲ ਇਸ ਦਾ ਅਸਰ ਭਾਰਤ 'ਚ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਤੇ ਵੀ ਦੇਖਣ ਨੂੰ ਮਿਲ ਸਕਦਾ ਹੈ। ਅਕਸਰ ਹੀ ਦੇਖਿਆ ਜਾਂਦਾ ਹੈ ਕਿ ਜਦੋਂ ਵਿਦੇਸ਼ੀ ਬਾਜ਼ਾਰਾਂ 'ਚ ਕੱਚੇ ਤੇਲ ਦੀਆਂ ਕੀਮਤਾਂ ਘਟਦੀਆਂ ਨੇ ਤਾਂ ਭਾਰਤ ਵਿੱਚ ਵੀ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਘਟਦੀਆਂ ਨੇ। ਅਮਰੀਕਾ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਸ਼ਿਕਾਗੋ ਵਿਖੇ ਇੱਕ ਅਮਰੀਕੀ ਮੂਲ ਦੇ ਕਾਲੇ ਵਿਅਕਤੀ ਨੇ ਲਿਕਰ ਸਟੋਰ ਦੇ ਮਾਲਕ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਮ੍ਰਿਤਕ ਦੀ ਪਛਾਣ ਨਵੀਨ ਸਿੰਘ ਪੁੱਤਰ ਸ਼ਿੰਗਾਰਾ ਸਿੰਘ, ਪਿੰਡ ਤਲਵੰਡੀ ਹਾਲ ਨਡਾਲਾ ਤੇ ਸਾਬਕਾ ਪ੍ਰਧਾਨ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਨਡਾਲਾ ਜਥੇਦਾਰ ਸੂਰਤ ਸਿੰਘ ਦੇ ਜਵਾਈ ਵਜੋਂ ਹੋਈ ਹੈ। ਜਾਣਕਾਰੀ ਦਿੰਦਿਆਂ ਸੂਰਤ ਸਿੰਘ ਦੇ ਛੋਟੇ ਭਰਾ ਅਵਤਾਰ ਸਿੰਘ ਮੁਲਤਾਨੀ ਨੇ ਦੱਸਿਆ ਕਿ ਨਵੀਨ ਸਿੰਘ ਆਪਣੇ ਪਰਿਵਾਰ ਨਾਲ ਪਿਛਲੇ ਪੈਂਤੀ ਸਾਲ ਤੋਂ ਅਮਰੀਕਾ ਦੇ ਸ਼ਿਕਾਗੋ 'ਚ ਰਹਿ ਰਿਹਾ ਸੀ ਤੇ ਉਸ ਦੇ ਉੱਥੇ ਆਪਣੇ ਸਟੋਰ ਸਨ। ਉਹਨਾਂ ਕਿਹਾ ਕਿ ਬੀਤੀ ਰਾਤ ਅਮਰੀਕਾ ਦੇ ਸਾਢੇ ਕੁ ਦਸ ਵਜੇ ਦੇ ਕਰੀਬ ਉਹ ਘਰ ਜਾਣ ਲਈ ਸਟੋਰ ਬੰਦ ਕਰਨ ਦੀ ਤਿਆਰੀ ਕਰ ਰਿਹਾ ਸੀ। ਇਸ ਦੌਰਾਨ ਅਮਰੀਕੀ ਮੂਲ ਦਾ ਇੱਕ ਸਿਆਹ ਫਾਮ ਵਿਅਕਤੀ ਸਮਾਨ ਲੈਣ ਆਇਆ। ਕਿਸੇ ਗੱਲ ਨੂੰ ਲੈ ਕੇ ਦੋਹਾਂ ਦਰਮਿਆਨ ਬਹਿਸਬਾਜ਼ੀ ਹੋ ਗਈ ਤੇ ਇਸ ਦੌਰਾਨ ਉਸਨੇ ਨਵੀਨ ਸਿੰਘ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਅਮਰੀਕੀ ਪੁਲਿਸ ਨੇ ਗੋਲੀਆਂ ਚਲਾਉਣ ਵਾਲੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਤੇ ਸਟੋਰ ਨੂੰ ਸੀਲ ਕਰ ਦਿੱਤਾ ਹੈ। ਬੀਤੇ ਦਿਨੀ ਲੌਂਗ ਆਈਲੈਂਡ ਨਿਊਯਾਰਕ 'ਚ ਹੋਏ ਇੱਕ ਦਰਦਨਾਕ ਹਾਦਸੇ 'ਚ ਭਾਰਤ ਦੇ ਤੇਲਗੂ ਮੂਲ ਦੇ ਪਰਿਵਾਰ ਦੀਆਂ ਦੋ ਛੋਟੀਆਂ ਸਕੀਆਂ ਭੈਣਾਂ ਦੀ ਪਾਣੀ 'ਚ ਡੁੱਬਣ ਕਾਰਨ ਮੌਤ ਹੋ ਗਈ। ਤੇਲਗੂ ਮੂਲ ਦੇ ਜੋੜੇ ਦੀਆਂ ਦੋ ਛੋਟੀਆਂ ਬੱਚੀਆਂ ਹਾਲਟਸਵਿਲੇ ਵਿੱਚ ਅਪਾਰਟਮੈਂਟ 'ਚ ਰਹਿੰਦੀਆਂ ਸਨ, ਜਿਨ੍ਹਾਂ ਦਾ ਨਾਂ ਰੂਥ ਇਵੈਂਜਲਿਨ ਗੈਲੀ ਚਾਰ ਸਾਲ ਦੀ ਅਤੇ ਗੇਲਾਹ ਗ੍ਰੇਸ ਗੈਲੀ ਸੀ। ਮ੍ਰਿਤਕ ਬੱਚੇ ਬੀਤੇ ਦਿਨੀ ਸ਼ਨੀਵਾਰ ਨੂੰ ਘਰੋਂ ਖੇਡਣ ਲਈ ਨਿਕਲੇ, ਜਦਕਿ ਉਹਨਾਂ ਦੀ ਮਾਂ ਘਰ 'ਚ ਸੁੱਤੀ ਪਈ ਸੀ। ਰੂਥ ਇਵੈਂਜਲਿਨ ਗੈਲੀ ਚਾਰ ਸਾਲ ਦੀ ਤੇ ਸੈਲਾਹ ਗ੍ਰੇਸ ਗੈਲੀ ਦੋ ਸਾਲ ਚਾਰ ਮਹੀਨੇ ਦੇ ਕਰੀਬ ਦੀ ਸੀ। ਬੀਤੇ ਦਿਨੀ ਸ਼ਨੀਵਾਰ ਨੂੰ ਜਦੋਂ ਇਹ ਖੇਡਣ ਲਈ ਘਰ ਤੋਂ ਬਾਹਰ ਨਿਕਲੇ, ਪਰ ਕਾਫੀ ਦੇਰ ਤੱਕ ਇਹ ਘਰ ਵਾਪਸ ਨਹੀਂ ਆਏ। ਇਸ ਲਈ ਮਾਂ ਨੇ ਘਰ ਦੇ ਚਾਰੇ ਪਾਸੇ ਉਹਨਾਂ ਦੀ ਭਾਲ ਕੀਤੀ, ਇਹ ਸੋਚ ਕੇ ਕਿ ਉਹ ਲਾਪਤਾ ਆ। ਉਹਨਾਂ ਨੇ ਤੁਰੰਤ ਨੌਂ ਇੱਕ ਇੱਕ ਤੇ ਪੁਲਿਸ ਨੂੰ ਕਾਲ ਕੀਤੀ ਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਪੁਲਿਸ ਕਰਮਚਾਰੀਆਂ ਨੇ ਉੱਥੇ ਪਹੁੰਚ ਕੇ ਜਾਂਚ ਆਰੰਭੀ। ਬਾਅਦ 'ਚ ਉਹਨਾਂ ਨੇ ਅਪਾਰਟਮੈਂਟ ਦੇ ਆਸ-ਪਾਸ ਦੇ ਇਲਾਕੇ 'ਚ ਤਲਾਸ਼ੀ ਲਈ, ਜਿੱਥੇ ਤੇਲਗੂ ਜੋੜਾ ਰਹਿ ਰਿਹਾ ਸੀ। ਇਸ ਸਿਲਸਿਲੇ 'ਚ ਦੋ ਛੋਟੀਆਂ ਬੱਚੀਆਂ ਅਪਾਰਟਮੈਂਟ ਦੇ ਕੋਲ ਬਣੀ ਝੀਲ ਦੇ ਪਾਣੀ ਤੇ ਤੈਰਦੀਆਂ ਦਿਖਾਈ ਦਿੱਤੀਆਂ। ਉਹਨਾਂ ਨੂੰ ਤੁਰੰਤ ਬਾਹਰ ਕੱਢ ਕੇ ਨਜ਼ਦੀਕੀ ਸਟੋਨੀ ਬਰੁੱਕ ਯੂਨੀਵਰਸਿਟੀ ਨਾਮੀ ਹਸਪਤਾਲ ਲਿਜਾਇਆ ਗਿਆ।
ਉੱਥੇ ਜਾਂਚ ਕਰਨ ਵਾਲੇ ਡਾਕਟਰਾਂ ਨੇ ਪੁਸ਼ਟੀ ਕੀਤੀ ਕਿ ਬੱਚੇ ਪਹਿਲਾਂ ਹੀ ਮਰ ਚੁੱਕੇ ਸਨ। ਆਪਣੀਆਂ ਦੋ ਧੀਆਂ ਨੂੰ ਗਵਾਉਣ ਵਾਲੀ ਮਾਂ ਸੁਧਾ ਗੈਲੀ ਦੁਖੀ ਹੋ ਕੇ ਵਿਰਲਾਪ ਕਰ ਰਹੀ ਸੀ। ਜਾਣਕਾਰੀ ਮੁਤਾਬਕ ਪਤਾ ਲੱਗਿਆ ਕਿ ਬੱਚਿਆਂ ਦਾ ਪਿਤਾ ਡੇਵਿਡ ਵੀਜ਼ਾ ਸਮੱਸਿਆ ਕਾਰਨ ਭਾਰਤ 'ਚ ਹੈ। ਫੰਡ ਇਕੱਠਾ ਕਰਨ ਵਾਲੀ ਸੰਸਥਾ ਕ੍ਰਾਈਸਟ ਲਾਈਫ ਚਰਚ ਮੁਤਾਬਕ ਉਸ ਨੂੰ ਐਮਰਜੈਂਸੀ ਵੀਜ਼ੇ ਤੇ ਅਮਰੀਕਾ ਲਿਆਉਣ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਨੇ। ਇਹ ਵੀ ਦੱਸਿਆ ਜਾ ਰਿਹਾ ਕਿ ਬੱਚਿਆਂ ਦਾ ਅੰਤਿਮ ਸੰਸਕਾਰ ਉਸ ਦੇ ਅਮਰੀਕਾ ਰਵਾਨਾ ਹੋਣ ਤੋਂ ਬਾਅਦ ਹੀ ਕੀਤਾ ਜਾਵੇਗਾ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ tv punjab.